ਦੀ ਟੱਕਰ, ਜੀਵਨ ਦੀ ਪਈ ਹੋਈ ਕਬੱਡੀ। ਇੱਕ ਇੱਕ ਪੁਆਇੰਟ ਦੋਨਾਂ ਟੀਮਾਂ ਦੇ ਲਈ ਕੀਮਤੀ ਹੈ। ਲਓ ਪਈ ਹੋਈ ਕਬੱਡੀ ਕਿ ਚੜ੍ਹ ਗਈ ਜਵਾਨੀ ਮੁੱਛ ਪੁੱਟ ਗੱਭਰੂ, ਰੇਡਰਾਂ ਨੂੰ ਪੈਂਦਾ ਟੁੱਟ ਟੁੱਟ ਗੱਭਰੂ। ਲਓ ਖੇਡ ਮੈਦਾਨ ਦੇ ਵਿੱਚ ਬਰਸਾਲਪੁਰੀਆ ਮਹਾਨ ਕਬੱਡੀ ਖਿਡਾਰੀ ਅਰਸ਼ ਕਰਦਾ ਟਰਾਈ, ਪਰ ਜੀਵਨ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ
ਹੋ ਗਿਆ। ਅਗਲੀ ਕਬੱਡੀ ਅੱਜ ਸਮੇਂ ਜੀਵਨ ਦੀ ਹੈ, ਦੁਨੀਆ ਅਜੂਬੇ ਦੇ ਨਾਂ ਦੇ ਨਾਲ ਜਾਣਦੀ ਹੈ। ਇਹ ਹਲਕਾ ਸਰੀਰ ਹੈ ਪਰ ਚਰਚੇ ਵੱਡੇ ਹੈ। ਇਹ ਪੱਬਾ ਦਾ ਸ਼ੋਲਾ ਹੈ। ਆਹ ਨੌਜਵਾਨ ਵੀ ਕਹਿੰਦੇ ਕਾਲਿਆ ਪਾਕਿਸਤਾਨ ਤੋਂ ਆਇਆ ਤੇ ਜਦ ਨਿਊਜ਼ੀਲੈਂਡ ਖੇਡਿਆ ਨਾ ਇਸ ਸਾਲ ਦਸੰਬਰ ਦੇ ਵਿੱਚ ਪਾਕਿਸਤਾਨ ਦੀ ਟੀਮ ਦੇ ਲਈ, ਫਿਰ ਆ ਗਈ ਹੈ। ਐਵੇਂ ਨਹੀਂ ਰਾਜੇ ਖੇਲੇ ਨੇ ਲਿਖਿਆ ਵੀ ਹਲਕਾ ਸਰੀਰ ਮੁੰਡਾ ਹੱਦ ਕਰੀ ਜਾਂਦਾ ਏ, ਆਪਣੇ ਸਰੀਰ ਨਾਲੋਂ ਵੱਧ ਕਰੀ ਜਾਂਦਾ ਏ, ਵੱਧ ਕਰੀ ਜਾਂਦਾ ਏ। ਔਰ ਰਾਜੇ ਖੇਲੇ ਗੱਭਰੂ ਨਰੋਈ ਹੱਡੀ ਦਾ, ਕਦੇ ਢੰਡਿਆਂ ਦੇ ਕਬੱਡੀ ਕੱਪ ਦੇ ਵੱਡੇ ਪ੍ਰਾਈਜ਼ ਜਿੱਤਣ ਵਾਲਾ ਹੁਣ ਲੱਗਦਾ ਵੀ ਇਹ ਨਵਜੋਤ ਸਿੰਘ ਨਾਮ ਹੈ, ਫਰਿਜ਼ਨੋ ਤੋਂ ਆਇਆ, ਜਿਹੜਾ ਹੁਣ ਹੁਣ ਦੋ ਹੱਥ ਕਰਦਾ, ਹੁਣ ਦੋ ਹੱਥ ਕਰਦਾ ਕਾਲਿਆ ਨਵਜੋਤ ਤੇ ਜੀਵਨ।
ਏ ਏ ਏ ਏ ਏ ਏ ਏ ਵਾਹ ਉਹ ਸੋਹਣਿਆ, ਤੇਰਾ ਇੱਕੋ ਹੀ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਸਨਮਾਨ ਵੀ ਹੋਣਗੇ।
ਵਾਹ ਵਾਹ, ਅੱਜ ਮਾਲ ਹੈ।
ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ ਇਸ ਸਮੇਂ ਸਾਡੇ ਦਰਮਿਆਨ ਘੋਗਾ ਸ਼ੰਕਰੀਆ ਵਿਸ਼ੇਸ਼ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ। ਲਓ ਅਗਲੀ ਕਬੱਡੀ ਪਈ ਹੋਈ ਜੀਵਨ ਮਾਣੂਕੇ ਗਿੱਲ ਪਿੰਡ ਪੂਰੀ ਦੁਨੀਆ ਤੇ ਮਸ਼ਹੂਰ ਹੈ। ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਕਰਦਾ ਟਰਾਈ ਨੌਜਵਾਨ ਗੱਭਰੂ ਇਸ ਨੌਜਵਾਨ ਨੂੰ ਡੱਕਣ ਦੀ ਰੱਖਣ ਦੀ, ਪਰ ਪੁਆਇੰਟ ਮੇਰੇ ਵੀਰੋ ਇਸ ਸਮੇਂ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਹੈ। ਜੀਵਨ ਮਾਣੂਕੇ ਵਾਲਾ ਹੈ ਮਹਾਨ
ਕਮਾਲ ਜਿਹਾ ਹੋ ਗਿਆ, ਇਹ ਵਧੀਆ ਹੋ ਗਿਆ, ਇਹ ਗੁੱਡ ਹੋ ਗਿਆ। ਆਹ ਦੇਖਿਓ ਜੀਵਨ ਫੇਰ ਕਬੱਡੀ ਪਾ ਰਿਹਾ, ਜੀਵਨ ਫੇਰ ਕਬੱਡੀ ਪਾ ਰਿਹਾ। ਜੱਗੇ ਦੇ ਨਾਲ ਜਲਾਲਪੁਰੀਏ ਨੇ ਥੋੜੀ ਜੁਗਤਬੰਦੀ ਜਿਹੜੀ ਬਣਾਈ ਹੋਵੇਗੀ। ਇਧਰ ਫੇਰ ਜੀਵਨ ਦੀ ਕਬੱਡੀ। ਅਗਲੇ ਮੁਕਾਬਲੇ ਲਈ ਦੋਨੋਂ ਟੀਮਾਂ ਜਿਹੜੀਆਂ ਜਲਦੀ ਨਾਲ ਖੇਡ ਮੈਦਾਨ ਵੱਲ ਆ ਜਾਣਗੀਆਂ, ਦੋਨੋਂ ਟੀਮਾਂ ਜਲਦੀ ਨਾਲ ਖੇਡ ਮੈਦਾਨ ਵੱਲ ਆ ਜਾਣਗੀਆਂ।
ਜਿਹਾ ਸਰੀਰ ਮੁੰਡੇ ਦਾ ਰਬੜ ਵਾਂਗ ਲਚਕੀਲਾ ਏ, ਵਿੱਚ ਮੈਦਾਨੀ ਤੋਰਾ ਤੁਰਦਾ ਤੁਰੇ ਜੋ ਨਾਗ ਨਸ਼ੀਲਾ ਏ, ਵਿੱਚ ਮੈਦਾਨੀ ਤੋਰਾ ਤੁਰਦਾ ਤੁਰੇ ਜੋ ਨਾਗ ਨਸ਼ੀਲਾ ਏ। ਸਾਡਾ ਸਾਡੀ ਜ਼ਿੰਦਗੀ ਦੇ ਬਹੁਤ ਪਿਆਰੇ ਵੀਰ ਮਹਾਨ ਲੇਖਕ ਪ੍ਰਸਿੱਧ ਗੀਤਕਾਰ ਰਾਜਾ ਖੇਲਾ ਜੀ ਸਾਡੇ ਦਰਮਿਆਨ ਪੁੱਜਿਆ, ਬਹੁਤ ਬਹੁਤ ਧੰਨਵਾਦ ਸਾਡੇ ਵੀਰ ਦਾ। ਲਓ ਖੇਡ ਮੈਦਾਨ ਦੇ ਵਿੱਚ ਜੀਵਨ ਕਬੱਡੀ ਪਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ।
ਸੁਖਚੈਨ ਸਿੰਘ ਜੀ
ਪਾਈ ਹੈ ਇੰਡੀਆ ਦੇ ਬਹੁਤ ਸਾਰੇ ਟੂਰਨਾਮੈਂਟਾਂ ਦਾ ਬੈਸਟ ਰੇਡਰ ਬਣਨ ਦਾ ਮਾਣ ਹਾਸਲ ਹੋਇਆ ਹੈ ਨੌਜਵਾਨ ਚਿੱਤਪਾਲ ਸਿੰਘ ਚਿੱਟੀ ਨੂੰ। ਅਗਲੀ ਕਬੱਡੀ ਮਾਣੂਕੇ ਗਿੱਲ ਪਿੰਡ ਮੋਗੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਹੈ, ਮਹਾਨ ਕਬੱਡੀ ਖਿਡਾਰੀਆਂ ਦਾ ਪਿੰਡ, ਜੀਵਨ ਕਬੱਡੀ ਪਾ ਰਿਹਾ ਹੈ ਮਾਣੂਕੇ ਗਿੱਲਾਂ ਵਾਲਾ ਮੇਰੇ ਵੀਰੋ। ਇਸ ਸਮੇਂ ਕਰਦਾ ਨੌਜਵਾਨ ਟਰਾਈ ਡੱਕਣ ਦੀ ਰੱਖਣ ਦੀ ਇਸ ਸਮੇਂ ਜੀਵਨ ਨੂੰ, ਪਰ ਵੇਖੋ ਵੀ ਇਸ ਸਮੇਂ ਜੀਵਨ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ।
ਕਬੱਡੀ ਦਾ ਫੇਰ ਆ ਗਿਆ ਬਰਸਾਲਪੁਰੀਆ, ਅੱਜ ਦੇ ਟਾਈਮ ਦੇ ਟੌਪਰ ਜਾਫੀਆਂ ਚੋਂ ਇੱਕ ਹੈ ਤੇ ਨਾਲ ਨੌਜਵਾਨ ਦੀਪੇ ਦਾ ਪੁੱਤਰ, ਪਰ ਐਨ ਸੱਚੀ ਬੋਲੀ ਬੋਲੀ ਆ। ਪੁਆਇੰਟ ਜੀਵਨ ਦਾ ਅਮਰੀਕਾ ਦੇ ਵਿੱਚੋਂ ਗੁਰਵੀਰ ਸਿੰਘ, ਗੁਰਦੀਪ ਸਿੰਘ ਜੀ ਮੋਰਾਂ ਵਾਲੀਆ, ਬੂਟਾ ਸਿੰਘ ਜੀ ਜੌਲ, ਉੱਥੇ ਹੀ ਸਰਬਣ ਸਿੰਘ ਜੀ ਰੰਧਾਵਾ, ਰਿੱਕੀ ਵੀ ਸਾਡੇ ਵੀਰ ਸੋਹਣ ਸਿੰਘ ਜੀ, ਸਾਰੇ ਸਤਿਕਾਰਯੋਗ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅਗਲੇ ਮੈਚ ਦੀਆਂ ਟੀਮਾਂ ਪੁੱਜ ਜਾਣ। ਅਜੂਬਾ ਜੀਵਨ ਆ ਗਿਆ, ਆ ਗਿਆ ਮਾਣੂਕੇ ਵਾਲਾ। ਜਦੋਂ ਹੱਥ ਲਾ ਕੇ ਥੋੜਾ ਪਰੇ ਹੋ ਜਾਂਦਾ ਨਾ।
ਸ਼ੰਭੂ ਭਰੌਲੀ, ਮਨਜੀਤ ਬਾਸੀ, ਅਮਨ ਰੌਕੇ, ਜਗਦੇਵ ਰਾਮੂ ਵਾਲਾ, ਗਗਨ ਬਰਿੰਗ ਤੇ ਨਾਲ ਮਨਜੀਤ ਸਿੰਘ ਜੀ ਢੀਂਡਸਾ, ਭੋਲਾ ਸੰਧੂ, ਬੱਬਲ ਸੰਗਰੂਰ, ਮੇਜਰ ਸਿੰਘ ਜੀ ਬਰਾੜ, ਸੁੱਖ ਖੋਸਾ ਤੇ ਸੁਖਵਿੰਦਰ ਸਿੰਘ ਜੀ ਬਰਾੜ ਹੋਣਾਂ ਦੀ ਇਹ ਖੇਡ ਸੰਸਥਾ ਹੈ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਮਾਣੂਕੇ ਵਾਲਾ ਖੇਡ ਕਬੱਡੀ ਦਾ ਅਜੂਬਾ ਜੀਵਨ ਪੁਆਇੰਟ ਆਪਣੀ ਟੀਮ ਦੇ ਹਿੱਸੇ। ਅਗਲੇ ਮੈਚ ਦੇ ਲਈ ਵੈਨਕੋ ਸੰਦੀਪ ਨੰਗਲ ਮੀਆਂ ਗਲੇਡੀਏਟਰ, ਵੈਨਕੂਵਰ ਰਿਚਮੰਡ ਕਬੱਡੀ ਕਲੱਬ, ਇਹ ਟੀਮ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਵੇ। ਨਾਲ ਸਰੀ ਸੁਪਰਸਟਾਰ ਦੀ ਟੀਮ ਜਲਦੀ ਨਾਲ ਖੇਡ ਮੈਦਾਨ ਦੇ ਵੱਲੋਂ ਆ ਜਾਵੇ। ਲਓ ਖੇਡ ਮੈਦਾਨ ਦੇ ਵਿੱਚ ਜੀਵਨ ਦੀ ਪਈ ਹੋਈ ਕਬੱਡੀ ਤੇ ਨੌਜਵਾਨ ਦਲਜਿੰਦਰ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਹੁਣ ਵੇਖੋ ਵੀ ਜੀਵਨ, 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 ਵਾਹ ਉਹ ਜੀਵਨ ਹੈ। ਇਸ ਸਮੇਂ ਪੁਆਇੰਟ ਆਪਣੀ ਟੀਮ ਦੇ।